ਸਤਿ ਸ਼੍ਰੀ ਅਕਾਲ, ਦਾ T V N R I ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਜਸਪ੍ਰੀਤ। ਦੋਸਤੋ, ਪਹਿਲਾਂ ਅਸੀਂ ਸ਼ਬਦ ਸੁਣਿਆ ਸੀ ਰੋਗ, ਪਰ ਰੋਗ ਨੂੰ ਇੱਕ ਵੱਡੇ ਨਾਂ ਦੇ ਨਾਲ ਲੋਕ ਜਾਣਨ ਲੱਗ ਗਏ, ਜਿਨ੍ਹਾਂ ਨੂੰ ਡਿਪਰੈਸ਼ਨ ਕਹਿ ਦਿੰਦੇ ਆ। ਡਿਪਰੈਸ਼ਨ ਦੀ ਬਿਮਾਰੀ ਜਾਂ ਡਿਪਰੈਸ਼ਨ ਅਜਿਹਾ ਸ਼ਬਦ ਆ ਜਿਹਨੇ ਹਰ ਬੰਦੇ ਤੇ ਮਾਰ ਕੀਤੀ ਆ। ਹਰ ਬੰਦੇ ਨੂੰ ਐਂ ਲੱਗਦਾ ਵੀ ਮੈਂ ਕਿਤੇ ਨਾ ਕਿਤੇ ਡਿਪਰੈਸ਼ਨ ਦਾ ਮਰੀਜ਼ ਤਾਂ ਨਹੀਂ। ਸਵਾਲ ਖੜ੍ਹੇ ਹੁੰਦੇ ਨੇ, ਲੋਕਾਂ ਦੇ ਨਾਲ ਗੱਲਾਂ ਬਾਤਾਂ ਕਰਨ ਤੋਂ ਝਿਜਕਦੇ ਨੇ, ਕਿਉਂਕਿ ਹਰ ਬੰਦੇ ਨੂੰ ਇਸ ਗੱਲ ਦਾ ਦਰਦ ਹੁੰਦਾ, ਇਸ ਗੱਲ ਦਾ ਭੈ ਹੁੰਦਾ ਕਿ ਮੈਂ ਡਿਪਰੈਸ਼ਨ ਦਾ ਮਰੀਜ਼ ਨਾ ਹੋ ਜਾਂ ਜਾਂ ਮੇਰੇ ਉਹ ਜਿਹੜੇ ਸਿੰਪਟਮ ਨੇ ਕਿਤੇ ਨਾ ਕਿਤੇ ਲੋਕਾਂ ਨੂੰ ਦਿਸਣ ਨਾ ਲੱਗ ਜਾਣ। ਇਹ ਸਾਰੀ ਗੱਲਬਾਤ ਕਰਨ ਦੇ ਲਈ ਅਸੀਂ ਮਾਹਿਰ ਜਿਹੜੇ ਡਾਕਟਰ ਨੇ ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਵਾਵਾਂਗੇ। ਸਾਡੇ ਨਾਲ ਡਾਕਟਰ ਨੈਣਾ ਸ਼ਰਮਾ ਨੇ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਸਾਰੇ ਸਵਾਲਾਂ ਦਾ ਹੱਲ ਕਰਵਾਵਾਂਗੇ। ਮੈਂ ਬਹੁਤ ਬਹੁਤ ਸਵਾਗਤ ਹੈ ਤੁਹਾਨੂੰ।
ਸ਼ੁਕਰੀਆ ਜੀ, ਧੰਨਵਾਦ।
ਠੀਕ ਠਾਕ ਹੋ ਜੀ ਤੁਸੀਂ?
ਬਿਲਕੁਲ ਠੀਕ ਜੀ। ਹਾਂ,
ਤੁਹਾਨੂੰ ਲੱਗਦਾ ਵੀ ਤੁਹਾਡੇ ਕੋਲੇ ਕੋਈ ਇਹੋ ਜਿਹੇ ਕੇਸਿਸ ਆਏ ਹੋਣ ਜਾਂ ਜਿਹਦੇ 'ਚ ਇਹ ਕਹਿ ਦਿੱਤਾ ਜਾਂਦਾ ਵੀ ਇਹ ਡਿਪਰੈਸ਼ਨ ਦੇ, ਚਾਹੇ ਲੇਡੀਜ਼ ਦੀ ਗੱਲ ਹੀ ਕਰਦੇ ਹਾਂ, ਵੀ ਡਿਪਰੈਸ਼ਨ ਦੀ ਮਰੀਜ਼ ਨੇ, ਇਹ ਇਹ ਗੱਲ ਨਹੀਂ ਕਰਦੇ? ਕੀ ਕਾਰਨ ਹੋ ਸਕਦਾ ਵੀ ਅੰਦਰੋਂ ਗੱਲਾਂ ਨਹੀਂ ਕੱਢੀਆਂ ਜਾਂਦੀਆਂ ਜਾਂ ਜਾਂ ਲੋਕ ਰਿਵੀਲ ਹੀ ਨਹੀਂ ਕਰਦੇ ਆਪਦੇ ਇਸ ਪੇਨ ਨੂੰ?
ਮੈਂ ਇੱਥੇ ਤੁਹਾਡੇ ਨਾਲ ਇੱਕ ਕੇਸ study ਆਪਣੀ ਡਿਸਕਸ ਕਰਦੀ ਹਾਂ। ਇਹ ਇੱਕ ਲੇਡੀ ਅਰਾਊਂਡ ਪੰਤਾਲੀ ਇਅਰਸ ਏਜ ਸੀਗੀ, ਕਾਫੀ ਦੇਰ ਤੋਂ ਡਿਪਰੈਸ਼ਨ 'ਚ ਸੀਗੇ ਤੇ ਉਹਨਾਂ ਦੇ ਲਗਾਤਾਰ ਮੈਡੀਸਿਨ ਵੀ ਉਹਨਾਂ ਦਾ ਚੱਲ ਰਿਹਾ ਸੀਗਾ ਤੇ ਉਹਦੇ ਹਸਬੈਂਡ ਵੀ, ਬੱਚੇ ਵੀ ਕਹਿੰਦੇ ਕਿ ਕੋਈ ਕਾਰਨ ਨਹੀਂ ਹੈ, ਮੰਮਾ ਪਤਾ ਨਹੀਂ ਕਿਉਂ ਡਿਪਰੈਸ਼ਨ 'ਚ ਰਹਿੰਦੇ ਨੇ, ਕਿ ਸਾਨੂੰ ਬੜਾ ਬੁਰਾ ਲੱਗਦਾ ਹੈ ਕਿ ਸਾਡੇ ਮਤਲਬ ਜਿਵੇਂ ਬਾਕੀਆਂ ਦੇ ਪੇਰੈਂਟਸ ਨੇ, ਮੇਰੇ ਮਦਰ ਨਹੀਂ ਆਉਂਦੇ ਸਕੂਲ 'ਚ because ਉਹ ਐਂਜ਼ਾਈਟੀ 'ਚ ਹੀ ਰਹਿੰਦੇ ਨੇ, ਡਿਪਰੈਸ਼ਨ 'ਚ ਰਹਿੰਦੇ ਨੇ, ਕਿ ਸ਼ੀ ਡਸਨਟ, ਉਹਨਾਂ ਦਾ ਇੱਕ ਵਿਡਰਾਲ ਹੋ ਜਾਂਦਾ ਹੈ, ਹੈ ਨਾ, ਕਿ ਉਹ ਨਹੀਂ ਵਿਚਰਦੇ ਉਸ ਤਰ੍ਹਾਂ ਸਮਾਜ ਦੇ ਵਿੱਚ ਜਿਵੇਂ ਕਿ ਇੱਕ ਨਾਰਮਲ ਵਿਅਕਤੀ ਵਿਚਰਦਾ ਹੈ।
ਹੂੰ ਜੀ ਬਿਲਕੁਲ। ਹੂੰ ਜੀ।
ਸੋ ਕਾਉਂਸਲਿੰਗ ਸ਼ੁਰੂ ਕੀਤੀ, ਸ਼ੁਰੂਆਤ ਦੇ ਵਿੱਚ ਇੱਕ ਸੈਸ਼ਨ, ਦੋ ਸੈਸ਼ਨ, ਬਹੁਤ ਸਾਰੇ ਸੈਸ਼ਨਸ ਦੇ ਬਾਅਦ ਰਿਵੀਲ ਹੋਇਆ ਕਿ ਉਹਨਾਂ ਦਾ ਜਿਹੜਾ ਡਿਪਰੈਸ਼ਨ ਦਾ ਕਾਰਨ ਸੀਗਾ ਉਹ ਉਹਨਾਂ ਦੇ ਕਿਤੇ ਨਾ ਕਿਤੇ ਚਾਈਲਡ ਸੈਕਸ਼ੂਅਲ ਅਬਿਊਜ਼ ਸੀ ਔਰ ਉਹਨਾਂ ਦੇ ਹੀ ਆਪਣੇ ਫਾਦਰ ਨੇ ਕਿਤੇ ਉਸ ਨੂੰ ਕਿਸੇ ਟਾਈਮ ਦੇ ਉੱਤੇ ਅਬਿਊਜ਼ ਕੀਤਾ ਸੀ, ਜਿਹਦੇ ਰਿਵੀਲ ਹੀ ਨਹੀਂ ਕੀਤਾ ਔਰ ਉਹੀ ਇੱਕ ਮਨੋਰੋਗ ਜਿਵੇਂ ਮਾਨਸਿਕ ਰੋਗ ਬਣ ਗਿਆ, ਹੈ ਨਾ।
ਹੂੰ ਹੂੰ ਜਿਹੜੀ ਚੀਜ਼ ਰਿਵੀਲ ਹੀ ਨਹੀਂ ਕਰ ਸਕਦਾ ਕੋਈ। ਹੂੰ ਬਿਲਕੁਲ।
ਔਰ ਉਹ ਚੀਜ਼ ਦੇ ਨਾਲ ਉਹ ਪਤਾ ਨਹੀਂ ਕਿਵੇਂ ਜੂਝਦੀ ਰਹੀ ਔਰ ਕਿੰਨੇ ਕਨਫਲਿਕਟ ਹੋਇਆ, ਕਿਵੇਂ ਉਹਨੂੰ ਗਿਲਟ ਦੀਆਂ ਫੀਲਿੰਗਸ ਆਈਆਂ, ਕਿੰਨਾ ਮਿਸਟਰਸਟ ਉਸ ਨੂੰ ਡਿਵੈਲਪ ਹੋਇਆ, ਜਿਹਦੇ ਕਰਕੇ ਉਹਦਾ ਡਿਪਰੈਸ਼ਨ ਇਹ ਚੱਲਦਾ ਹੀ ਗਿਆ।
ਹੂੰ
ਪਰ ਜਦੋਂ ਉਹਦਾ ਕੈਥਾਰਸਿਸ ਹੋਇਆ ਐਂਡ ਉਸ ਦੀਆਂ ਹੋਰ ਸਿਟਿੰਗਸ ਹੋਈਆਂ, ਹੁਣ ਉਹ ਲੇਡੀ ਜਿਹੜੀ ਹੈਗੀ ਹੈ ਕਾਫੀ ਹੱਦ ਤੱਕ she has started socialising, ਕਿਉਂਕਿ ਜ਼ਰੂਰੀ ਹੁੰਦਾ ਹੈ ਕਿ ਜਿਹੜਾ ਬੇਸਿਕ ਕਾਰਨ ਹੈ ਡਿਪਰੈਸ਼ਨ ਦਾ, ਉਸ ਦੇ ਉੱਤੇ ਹੀ ਗੱਲਬਾਤ ਕਰਕੇ ਜਾਂ ਉਸ ਨੂੰ ਹੀ ਰਿਜ਼ੋਲਵ ਕਰਕੇ ਤਾਂ ਕਿ ਬੰਦਾ ਅੱਗੇ ਆਪਣੀ ਜ਼ਿੰਦਗੀ ਵਧਾ ਸਕੇ।
ਹੂੰ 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 ਹਾਂ, ਵਧਾ ਸਕੇ, ਬਿਲਕੁਲ। ਹੂੰ ਤੇ ਇਹਨਾਂ ਦੇ ਇਹਨਾਂ ਚੋਂ ਜਿਵੇਂ ਆਪਾਂ ਕਹਿੰਦੇ ਵੀ ਬਹੁਤ ਸਾਰੇ ਕਹਿੰਦੇ ਵੀ ਬਚੀਏ ਕਿਵੇਂ, ਵੱਡਾ ਵੱਡਾ ਹਰ ਇੱਕ ਬੰਦੇ ਦਾ ਇਹ ਕੁਐਸਚਨ ਹੁੰਦਾ, ਚਾਹੇ ਉਹ ਇਸ ਗੱਲ ਤੋਂ ਰੋਗੀ ਵੀ ਆ, ਉਹ ਕਹਿੰਦਾ ਵੀ ਬਚੀਏ ਕਿਵੇਂ? ਲੋਕਾਂ ਦੇ ਨਾਲ ਵਿਚਰਦਾ ਵੀ ਆ, ਪਰ ਪਰ ਫਿਰ ਵੀ ਕਿਤੇ ਨਾ ਕਿਤੇ ਇੰਟਰਨਲ ਇਹ ਦਿੱਕਤਾਂ ਰਹਿੰਦੀਆਂ ਹੀ ਨੇ।
ਜਸਪ੍ਰੀਤ, ਇਹ ਸਾਡਾ ਕਹਿ ਲਓ ਇੱਕ ਸਸਟੇਨੇਬਲ ਡਿਵੈਲਪਮੈਂਟ ਗੋਲ ਵੀ ਹੈ, one of the seventeen development goals, ਔਰ ਡਬਲਿਊ ਐਚ ਓ ਦੀ ਵੀ ਬਹੁਤ ਸਾਰੇ ਮੈਨੂਅਲ ਨੇ ਜਿਹੜੇ ਗੱਲ ਕਰਦੇ ਨੇ ਕਿ ਪ੍ਰੀਵੈਂਸ਼ਨ ਕਿਵੇਂ ਹੋ ਸਕਦੀ ਹੈ, ਕਿਉਂਕਿ ਬਹੁਤ ਸਾਰੇ, ਜਿਵੇਂ ਡਬਲਿਊ ਐਚ ਓ ਦਾ ਹੀ ਅੰਕੜਾ ਹੈ, ਉਹ ਕਹਿ ਰਹੇ ਨੇ ਤਿੰਨ ਸੌ ਇੱਕ ਮਿਲੀਅਨ ਪੀਪਲ, ਮਤਲਬ ਅਰਾਊਂਡ ਤੀਹ ਕਰੋੜ ਲੋਕੀ ਜਿਹੜੇ ਨੇ ਉਹ ਡਿਪਰੈਸ਼ਨ ਜਾਂ ਐਂਜ਼ਾਈਟੀ ਤੋਂ ਜਾਂ ਹੋਰ ਮੈਂਟਲ ਡਿਸਆਰਡਰ ਤੋਂ ਗ੍ਰਸਤ ਨੇ।
ਹੂੰ ਜੀ ਜੀ।
ਸੋ ਇਸ ਦੇ ਪ੍ਰੀਵੈਂਸ਼ਨ ਦੇ ਬਹੁਤ ਸਾਰੀ ਗਾਈਡਲਾਈਨਸ ਨੇ। ਪਹਿਲਾਂ ਜਿਹੜਾ ਕਿ ਮੈਂ ਆਪਣੇ ਆਪ 'ਚ ਸਮਝਦੀ ਹਾਂ ਕਿ ਇੱਕ ਕੌਨਸ਼ੀਅਸ ਪੇਰੈਂਟਿੰਗ ਜਿਹੜੀ ਹੈਗੀ ਹੈ ਬਹੁਤ ਇੰਪੋਰਟੈਂਟ ਹੈ, ਕਿ ਅਸੀਂ ਕੌਨਸ਼ੀਅਸਲੀ ਪੇਰੈਂਟਿੰਗ ਜਦੋਂ ਕਰਦੇ ਹਾਂ ਕਿ ਬੱਚੇ ਨੂੰ ਕਿਸ ਤਰ੍ਹਾਂ ਦਾ ਐਨਵਾਇਰਮੈਂਟ ਮਿਲਣਾ ਚਾਹੀਦਾ ਹੈ, ਕਿਸ ਤਰ੍ਹਾਂ ਦੀ ਐਕਸੈਪਟੈਂਸ, ਕਿਸ ਤਰ੍ਹਾਂ ਦਾ ਪਿਆਰ ਔਰ ਘਰ ਦਾ ਮਾਹੌਲ, ਕਿ ਜੇ ਬੱਚਾ ਦੇਖਦਾ ਹੈ ਬਹੁਤ ਜ਼ਿਆਦਾ ਲੜਾਈ, ਕਲਾ ਕਲੇਸ਼ ਹੈ ਘਰ ਦੇ ਵਿੱਚ ਜਾਂ ਐਡਿਕਸ਼ਨ ਹੈ ਕਿਸੇ ਤਰੀਕੇ ਦੀ, ਉਹ ਬੱਚੇ ਦੇ ਵੀ ਸ਼ੁਰੂ ਤੋਂ ਹੀ ਮਨ ਦੇ ਉੱਤੇ ਅਸਰ ਪੈਣਾ ਸ਼ੁਰੂ ਹੋ ਜਾਂਦਾ ਹੈ।
ਹੂੰ ਹੂੰ ਹੂੰ
ਤੇ ਅੱਜ ਕੱਲ੍ਹ ਜਿਵੇਂ ਬੋਥ ਜਿਹੜੇ ਹੈਗੇ ਨੇ ਪੇਰੈਂਟਸ ਨੇ, ਉਹ ਵਰਕਿੰਗ ਨੇ, ਤੇ ਉਹ ਕੀ ਕਰਦੇ ਨੇ ਕਿ ਬੱਚੇ ਨੂੰ ਕੋਈ ਗੈਜਟ ਦੇਤਾ ਹੈ ਨਾ, ਜਾਂ ਨਾਨੀ ਦਾਦੀ ਅੱਜ ਕੱਲ੍ਹ ਨਾਲ ਨਹੀਂ ਰਹਿੰਦੇ ਤੇ ਬੱਚੇ ਨੂੰ ਕੇਅਰ ਗਿਵਰ ਕੋਈ ਰੱਖ ਲੈਂਦੇ ਨੇ ਜਾਂ ਕੋਈ ਇਸ ਤਰ੍ਹਾਂ ਦਾ ਉਹਨੂੰ ਕਿਸੇ ਕ੍ਰੈਚ ਦੇ ਵਿੱਚ ਛੱਡਣਾ ਸ਼ੁਰੂ ਕਰ ਦਿੰਦੇ ਨੇ।
ਹੂੰ ਬਿਲਕੁਲ। ਹੂੰ
ਸੋ ਇਹ ਜਿਹੜੀਆਂ ਚੀਜ਼ਾਂ ਨੇ ਉਹ ਬਹੁਤ ਸਾਰੀਆਂ ਸਟੱਡੀਜ਼ ਨੇ ਜਿਹੜੀਆਂ ਇਹ ਦਿਖਾ ਰਹੀਆਂ ਨੇ ਕਿ ਇਹ ਕਾਰਨ ਬਣਦਾ ਹੈ ਕਿ ਬੱਚੇ ਦੇ ਅੰਦਰ ਉਹ ਜਿਹੜੀ ਡਿਵੈਲਪਮੈਂਟ ਹੋਣੀ ਚਾਹੀਦੀ ਹੈ, ਟਰਸਟ ਜਿਹੜਾ ਇੱਕ ਪਾਰਟਿਕੂਲਰ ਏਜ ਦੇ ਵਿੱਚ ਡਿਵੈਲਪ ਹੋਣਾ ਚਾਹੀਦਾ ਹੈ, ਉਹ ਨਹੀਂ ਹੋ ਪਾਉਂਦਾ।
ਹੂੰ ਜੀ।
ਸੋ ਇੱਕ ਕੌਨਸ਼ੀਅਸ ਪੇਰੈਂਟਿੰਗ ਉਸੇ ਤਰ੍ਹਾਂ ਹੈ ਕਿ ਜਿਵੇਂ ਇੱਕ ਘੁਮਿਆਰ ਜਿਹੜਾ ਹੁੰਦਾ ਘੜਾ ਜਦੋਂ ਬਣਾਉਂਦਾ ਕਿ ਜਦੋਂ ਉਸ ਦਾ ਰਾਈਟ ਟੱਚ ਘੜੇ ਦੇ ਉੱਤੇ ਚਾਹੀਦਾ ਹੁੰਦਾ ਕਿ ਜੇ ਜ਼ਿਆਦਾ ਪ੍ਰੈਸ਼ਰ ਕਰਤਾ ਤਾਂ ਵੀ ਉੱਥੇ ਡੈਂਟ ਪੈ ਜਾਣਾ ਤੇ ਜ਼ਿਆਦਾ ਖੁੱਲ੍ਹਾ ਛੱਡਤਾ ਤਾਂ ਵੀ ਉਹ ਠੀਕ ਨਹੀਂ ਬਣਨਾ।
ਹੂੰ ਹੂੰ ਬਿਲਕੁਲ। ਜੀ ਬਿਲਕੁਲ ਜੀ।
ਸੋ ਉਹ ਉਸੇ ਤਰ੍ਹਾਂ ਦੀ ਪੇਰੈਂਟਿੰਗ ਦੀ ਲੋੜ ਹੈ ਕਿ ਕਿੰਨਾ ਤੁਸੀਂ ਬੱਚੇ ਤੋਂ ਐਕਸਪੈਕਟ ਕਰਨਾ ਹੈ, ਉਸ ਦਾ ਕਿਵੇਂ ਪ੍ਰੈਸ਼ਰ, ਉਸ ਨੂੰ ਪਰਫਾਰਮੈਂਸ ਪ੍ਰੈਸ਼ਰ ਕਿੰਨਾ ਪਾਉਣਾ, ਉਹਨੂੰ ਸਮਝਣਾ ਕਿਵੇਂ ਹੈ।
ਹੂੰ ਬਿਲਕੁਲ।
ਬਹੁਤ ਸਾਰੇ ਰੋਗ ਨੇ, ਈਵਨ ਕਿ ਤੁਸੀਂ ਤਾਰੇ ਜ਼ਮੀਨ ਤੇ ਮੂਵੀ ਦੇਖੀ ਹੋਏਗੀ, ਡਿਸਲੈਕਸੀਆ ਹੁੰਦਾ ਬੱਚਿਆਂ ਨੂੰ ਜਾਂ ਕੋਈ ਵੀ ਹੋਵੇ, ਉਹ ਅਸੀਂ ਕਹਿੰਦੇ ਹਾਂ ਕਿ ਬੱਚੇ ਦੀ ਪ੍ਰੋਬਲਮ ਨਹੀਂ ਹੈ, ਉਹ ਪੇਰੈਂਟਸ ਹੈ ਕਿ ਉਹਨਾਂ ਨੇ ਮੈਨੇਜ ਕਿਵੇਂ ਕਰਨਾ ਹੈ ਉਸ ਬੱਚੇ ਦੀ ਪੇਰੈਂਟਿੰਗ।
ਮੂਵੀਜ਼ ਹੈ, ਬਿਲਕੁਲ। ਜੀ ਜੀ ਬਿਲਕੁਲ।
ਬਹੁਤ ਸਾਰੇ ਪ੍ਰੋਬਲਮਸ ਸੋਲਵ ਹੋ ਜਾਣਗੀਆਂ ਜੇ ਪੇਰੈਂਟਸ ਇੱਕ ਕੌਨਸ਼ੀਅਸ ਪੇਰੈਂਟਿੰਗ ਜਿਹੜੀ ਹੈਗੀ ਉਹ ਸ਼ੁਰੂ ਕਰ ਲੈਣ।
ਜਿਵੇਂ ਬੱਚੇ ਨੂੰ ਪਹਿਲਾਂ ਹੀ ਆਪ ਹੀ ਨਲਾਇਕ ਕਹੀ ਨਲਾਇਕ ਕਹੀ ਜਾਣਾ, ਉਹ ਬੱਚੇ ਦੇ ਅੰਦਰ ਘਰ ਕਰ ਜਾਂਦੀ ਹੈ ਗੱਲ।
ਹਾਂ ਬਿਲਕੁਲ।
ਹੂੰ
ਬਹੁਤ ਮੇਰੇ ਕੋਲ ਇੱਕ ਛੋਟਾ ਜਿਹਾ ਬੱਚਾ ਆਇਆ, ਉਹਦੀ ਕਾਉਂਸਲਿੰਗ ਕਰਨੀ ਸੀਗੀ ਤੇ ਪੇਰੈਂਟਸ ਕਹਿੰਦੇ ਜੀ ਇਹ ਗੱਲ ਨਹੀਂ ਕਿਸੇ ਦੀ ਸੁਣਦਾ, ਇਹ ਜੀ ਬਿਲਕੁਲ ਹੀ ਕਲਾਸ 'ਚ ਵੀ ਨਹੀਂ ਕੋਈ ਸੁਣਦਾ।
ਹੂੰ
ਤੇ ਬੱਚਾ ਮੇਰੇ ਸਾਹਮਣੇ ਨਾ ਕਾਰ ਐ ਅੱਗੇ ਕਰੇ, ਕਦੇ ਮਾਰੇ ਕਿਤੇ। ਮੈਂ ਕਿਹਾ, ਬੇਟਾ, ਇਹ ਕੀ ਕਰ ਰਹੇ ਹੈ, ਹਨਾ, ਕਿ ਇਹ ਕੀ ਖੇਡ ਰਹੇ ਹੋ?
ਹੂੰ ਹੂੰ
ਕਹਿੰਦਾ, ਜਿੱਥੇ ਚਾਹਾਂਗੇ ਗੱਡੀ ਮੋੜਾਂਗੇ।
ਹੂੰ ਹੂੰ
ਤੇ ਮੈਂ ਕਿਹਾ, ਅੱਛਾ, ਇਹ ਕਿੱਥੋਂ ਸੁਣਿਆ? ਸੋਸ਼ਲ ਮੀਡੀਆ ਦਾ ਇੰਪੈਕਟ ਹੈ।
ਇੰਪੈਕਟ ਹੈ।
ਤੇ ਫਿਰ ਮੈਨੂੰ ਕਹਿੰਦਾ, ਮੈਡਮ, ਮੈਂ ਮੈਂ ਕਿਹਾ ਕਿ ਅੱਛਾ, ਤੁਸੀਂ ਕੀ ਕਰਨਾ ਚਾਹੁੰਦੇ ਹੋ, ਕੀ ਬਣਨਾ ਚਾਹੁੰਦੇ ਹੋ? ਕਹਿੰਦਾ, ਮੈਂ ਤੇ ਜੀ ਮੇਰੇ ਪਾਪਾ ਕਹਿੰਦੇ ਨੇ ਕਿ ਇਹ ਤੇ ਹੈ ਪੱਕਾ ਬਦਮਾਸ਼ ਹੈ।
ਹੂੰ
ਮਤਲਬ ਬਦਮਾਸ਼ ਵਰਡ ਜਿਹੜਾ ਤੁਸੀਂ ਯੂਜ਼ ਕਰ ਰਹੇ ਹੋ, ਉਹ ਬੱਚਾ ਲਿਟਰਲ ਸੈਂਸ ਦੇ ਵਿੱਚ ਲੈ ਕੇ ਉਸ ਨੂੰ ਅਪਲਾਈ ਕਰ ਰਿਹਾ ਆਪਣੇ ਬਿਹੇਵੀਅਰ ਦੇ ਉੱਤੇ ਵੀ।
ਬਿਲਕੁਲ। ਹੂੰ ਹਾਂ, ਬਿਲਕੁਲ।
So you have to be very very particular, very careful about ਕਿ ਤੁਸੀਂ ਕਿਹੜੇ ਸ਼ਬਦ ਨੇ ਜਿਹੜੇ ਬੱਚਿਆਂ ਨੂੰ। ਹੁਣ ਕੁੜੀਆਂ ਦੇ ਵਿੱਚ ਕਿਉਂ ਨਹੀਂ ਕੌਨਫੀਡੈਂਸ ਹੁੰਦਾ ਪੈਦਾ?
ਹੂੰ
ਛੋਟੀਆਂ ਕੁੜੀਆਂ ਨੇ, ਉਹਨੂੰ ਤੁਸੀਂ ਵਰਡ, ਇਹ ਵਿਚਾਰੀ ਹੈ, ਇਹ ਵਿਚਾਰੀ ਇਕੱਲੀ ਕਿਵੇਂ ਜਾਏਗੀ, ਜਿਹੜਾ ਉਹ ਸ਼ਬਦ ਹੈ ਉਹ ਕੁੜੀ ਦੇ ਅੰਦਰ ਪਹਿਲਾਂ ਹੀ ਇੱਕ ਡਰ ਦਾ ਮਾਹੌਲ, ਇੱਕ ਭੈ, ਇੱਕ ਲੈਕ ਆਫ ਕੌਨਫੀਡੈਂਸ ਇਹ ਦੇ ਦਿੰਦਾ ਕਿ ਮੈਂ ਤੇ ਵਿਚਾਰੀ ਹਾਂ, ਮੈਂ ਤੇ ਇਕੱਲੀ ਹਾਂ, ਮੈਂ ਨਹੀਂ ਕਰ ਸਕਦੀ।
ਹੂੰ ਟੈਬੂ ਬਣ ਗਿਆ ਇੱਕ ਤਰ੍ਹਾਂ, ਬਿਲਕੁਲ ਜੀ। ਹੂੰ
ਇੱਕ ਇੱਥੇ ਛੋਟੀ ਜਿਹੀ, ਜੇ ਵਕਤ ਹੈ, ਇੱਕ ਨਾ ਹਾਥੀ ਨੂੰ ਛੋਟੇ ਜਿਹੇ ਨੂੰ ਨਾ ਹਲਕੀ ਜਿਹੀ ਚੇਨ ਦੇ ਨਾਲ ਬੰਨ੍ਹ ਦਿੰਦੇ ਨੇ ਤੇ ਉਹ ਉੱਥੇ ਬਣ ਕੇ ਬੈਠ ਜਾਂਦਾ ਹੈ।
ਜੀ ਜੀ। ਜੀ। ਹੂੰ
ਤੇ ਜਦੋਂ ਵੱਡਾ ਵੀ ਹੋ ਜਾਂਦਾ ਹੈ, ਉਹ ਇੱਕ ਸਟਰਿੰਗ ਓਨੀ ਹੀ ਬੰਨੀ ਹੁੰਦੀ ਹੈ।
ਹੂੰ
ਤੇ ਇੱਕ ਛੋਟਾ ਬੱਚਾ ਦੇਖਦਾ ਹੈ ਕਿ ਪਾਪਾ, ਇਹ ਹਾਥੀ ਜਿਹੜਾ ਹੈ ਇਹਦੀ ਇੰਨੀ ਪਤਲੀ ਚੇਨ ਹੈ ਤੇ ਇਹ ਕੀ ਮਤਲਬ ਤੋੜ ਨਹੀਂ ਸਕਦਾ?
ਬਿਲਕੁਲ।
ਸੋ ਉਹਦੇ ਫਾਦਰ ਇਹ ਉਸ ਚੀਜ਼ ਨੂੰ ਸਮਝਾਉਂਦੇ ਨੇ ਕਿ ਤੋੜ ਸਕਦਾ ਹੈ, ਲੇਕਿਨ ਬਚਪਨ ਤੋਂ ਆ ਜਿਹੜੀਆਂ ਬੇੜੀਆਂ ਅਸੀਂ ਬੰਨ੍ਹ ਦਿੰਨੇ ਆ, ਉਹਦੇ ਨਾਲ ਇੱਕ ਇਸ ਤਰ੍ਹਾਂ ਦੀ ਕੰਡੀਸ਼ਨਿੰਗ ਹੋ ਜਾਂਦੀ ਹੈ ਕਿ ਅਸੀਂ ਉਹਨਾਂ ਨੂੰ ਤੋੜ ਹੀ ਨਹੀਂ ਪਾਉਂਦੇ ਔਰ ਉਸ ਤੋਂ ਇਲਾਵਾ ਜ਼ਿੰਦਗੀ ਸੋਚ ਹੀ ਨਹੀਂ ਪਾਉਂਦੇ।
ਹੂੰ ਬੰਦ ਨੇ, ਬਿਲਕੁਲ। ਬਿਲਕੁਲ। ਹੂੰ
ਸੋ ਬਹੁਤ ਜ਼ਰੂਰੀ ਹੈ ਕਿ ਬੱਚਿਆਂ ਦੀ ਜਿਸ ਤਰ੍ਹਾਂ ਤੁਸੀਂ ਪਰਵਰਿਸ਼ ਕਰਦੇ ਹੋ, ਉਹਦੇ ਵਿੱਚ ਤੁਸੀਂ ਬਹੁਤ ਹੀ ਸੈਂਸਿਟਿਵਲੀ ਉਹਨਾਂ ਦੀ ਪਰਵਰਿਸ਼, ਕਿ ਨਿਗਲੈਕਟ ਨਾ ਹੋਵੇ, ਬਹੁਤ ਕੇਅਰਫੁਲ ਹੋ ਉਹਨਾਂ ਦੇ ਨਾਲ, ਗੱਲਬਾਤ, ਕਮਿਊਨੀਕੇਸ਼ਨ ਬਹੁਤ ਜ਼ਰੂਰੀ ਹੈ ਕਿ ਬੱਚੇ ਰੱਖਣ।
ਹੂੰ ਹੂੰ
ਅੱਜ ਜਿਵੇਂ ਸੈਕਸ਼ੂਅਲ ਅਬਿਊਜ਼ ਵੀ ਹੈ ਜਸਪ੍ਰੀਤ ਜੀ।
ਜਿਵੇਂ ਕਹਿ ਦਿੰਦੇ ਜੀ ਜੀ।
ਹੁਣ ਅਸੀਂ ਕਹਿੰਦੇ ਆ ਸ਼ੁਰੂ ਤੋਂ ਹੀ ਤਿੰਨ ਚਾਰ ਸਾਲ ਦੇ ਬੱਚੇ ਦੀ ਉਮਰ ਤੋਂ ਹੀ ਉਹਨੂੰ ਗੁੱਡ ਟੱਚ, ਬੈਡ ਟੱਚ ਮਾਂ-ਬਾਪ ਹੀ ਦੱਸਣ, ਤਾਂ ਕਿ ਉਹ ਅਵੇਅਰ ਤੇ ਹੋਵੇ।
ਹੂੰ ਬਿਲਕੁਲ। ਹੂੰ ਜੀ। ਪਰ ਜਿਵੇਂ ਆਪਾਂ ਕਹਿੰਦੇ ਸੀਗੇ ਵੀ ਇਹ ਤਾਂ ਬੱਚੇ ਛੋ ਕੋਰਾ ਕਾਗਜ਼ ਹੁੰਦੇ ਨੇ, ਇਹਦੇ 'ਤੇ ਜੋ ਲਿਖ ਦੋਗੇ ਉਹੀ ਉੱਕਰ ਆਉਂਦਾ ਹੈ ਨਾ। ਪਰ ਜ਼ਿਆਦਾ ਸੋਚਣ ਵਾਲੇ ਬੰਦਿਆਂ ਨੂੰ ਵੀ ਇਹ ਇੱਕ ਦਿੱਕਤ ਆਉਂਦੀ ਨੇ, ਜਿਹੜੇ ਜ਼ਿਆਦਾ ਵਾਧੂ ਸੋਚਦੇ ਨੇ, ਹਰ ਗੱਲ ਨੂੰ ਲੈ ਕੇ ਸੀਰੀਅਸ ਹੋ ਜਾਣਾ, ਜਾਂ ਜਾਂ ਉਹ ਕਈ ਗੱਲ ਛੋਟੀ ਹੁੰਦੀ ਹੈ ਪਰ ਆਪਦੇ ਦਿਮਾਗ 'ਚ ਉਸ ਚੀਜ਼ ਨੂੰ ਵੱਡਾ ਲੈ ਕੇ ਸੋਚ ਲੈਣਾ।
ਬਿਲਕੁਲ। ਇਹ ਤੇ ਜੀ ਜਿਹੜੀ ਸਾਡੀ ਥਿੰਕਿੰਗ ਹੈ, ਸਾਡੀ ਸੋਚ ਹੈ, ਸਾਡੀ ਪਰਸੈਪਸ਼ਨ ਜਿਹਨੂੰ ਅਸੀਂ ਕਹਿ ਲੈਂਦੇ ਹਾਂ ਕਿ ਹਰ ਇੱਕ ਕਨਸੈਪਟ ਨੂੰ ਦੇਖ ਕੇ ਕਿ ਜਿਵੇਂ ਕਿਸੇ ਨੇ ਇਹ ਕਹਿ ਦੇਣਾ ਕੋਈ ਗੱਲ ਨਹੀਂ, ਇਹ ਆਪਾਂ ਕਰ ਲਾਂਗੇ, ਕਈ ਕਹਿੰਦੇ ਓਹੋ ਹੁਣ ਇਹ ਆਪਾਂ ਕਿਵੇਂ ਕਰਾਂਗੇ, ਹੈ ਨਾ।
ਹੂੰ ਹੂੰ ਇਹ ਕਿਵੇਂ? ਹੂੰ
ਇਹ ਇੱਕ ਤੁਹਾਡਾ ਜਿਹੜੀ ਪਰਸੈਪਸ਼ਨ ਹੈ ਹਰ ਇੱਕ ਪਾਰਟਿਕੂਲਰ ਸਿਚੁਏਸ਼ਨ ਦੇ ਵਿੱਚ, ਉਹ ਤੁਹਾਡੀ, ਮੈਂ ਕਹਿ ਦਾਂਗੀ ਕਿ ਅਗੇਨ ਤੁਹਾਡੀ ਕੰਡੀਸ਼ਨਿੰਗ ਹੈ, ਤੁਹਾਡੀ ਜਮਾਂਦਰੂ ਇੱਕ ਪਰਸਨੈਲਿਟੀ ਟ੍ਰੇਟ ਵੀ ਹੁੰਦਾ ਕਿ ਤੁਸੀਂ ਉਸ ਨੂੰ ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ।
ਜੀ।
ਬਿਲਕੁਲ ਠੀਕ ਤੁਸੀਂ ਕਿਹਾ ਕਿ ਬਹੁਤ ਵਾਰੀ ਕਾਰਨ ਮੈਗਨੀਫਾਈ ਕਰ ਲੈਂਦੇ ਹਾਂ ਅਸੀਂ ਇੱਕ ਵਿਚਾਰ ਜਿਹੜਾ ਕੋਈ ਤੁਹਾਡੇ ਦਿਮਾਗ ਵਿੱਚ ਆ ਜਾਂਦਾ ਹੈ, ਔਰ ਉਹ ਦਿਮਾਗ ਉਸ ਨੂੰ ਇੰਨਾ ਕੁ ਜ਼ਿਆਦਾ, ਤੁਹਾਡਾ ਥਾਟ ਪ੍ਰੋਸੈਸ ਉਸ ਦੇ ਆਲੇ ਦੁਆਲੇ ਇੰਨਾ ਜ਼ਿਆਦਾ ਮੂਵ ਕਰਦਾ ਹੈ ਕਿ ਉਸ ਤੋਂ ਬਿਯੋਂਡ ਸਾਡੀ ਸੋਚ ਹੀ ਖਤਮ ਹੋ ਜਾਂਦੀ ਹੈ।
ਬਿਲਕੁਲ ਜੀ। ਬਿਲਕੁਲ।
ਅਸੀਂ ਉਸ ਦੇ ਨਾਲ ਇੰਨੇ ਕੁ ਜ਼ਿਆਦਾ ਗ੍ਰਸਤ ਹੋ ਜਾਂਦੇ ਹਾਂ।
ਜੀ।
ਸੋ ਬਹੁਤ ਇੰਪੋਰਟੈਂਟ ਹੈ ਕਿ ਇੱਕ ਪੋਜ਼ਿਟਿਵ ਅਪਰੋਚ ਟੁਵਰਡਸ ਲਾਈਫ ਉਹ ਬੱਚੇ ਨੂੰ ਸਕੂਲ ਦੇ ਥਰੂ ਵੀ, ਪੇਰੈਂਟਿੰਗ ਦੇ ਥਰੂ, ਉਹਦੇ ਦੋਸਤਾਂ ਦੇ ਥਰੂ, ਨੇਬਰਹੁੱਡ ਦੇ ਥਰੂ ਉਹ ਡਿਵੈਲਪ ਕਰਵਾਉਣੀ ਬਹੁਤ ਜ਼ਰੂਰੀ ਹੈ।
ਜੀ। ਹੂੰ ਹੂੰ
ਅਦਰਵਾਈਜ਼ ਜੇ ਕੋਈ ਅਸੀਂ ਦੇਖਦੇ ਹਾਂ ਕਿ ਇਹਦੀ ਬਹੁਤ ਹੀ ਨੈਗੇਟਿਵ ਅਪਰੋਚ ਟੁਵਰਡਸ ਲਾਈਫ ਹੈ, ਨੈਗੇਟਿਵ ਥਿੰਕਿੰਗ ਹੈ, ਉਹ ਬਹੁਤ ਜ਼ਿਆਦਾ ਚਾਂਸਸ ਹੁੰਦੇ ਨੇ ਕਿ ਇਹਨੂੰ ਕੱਲ੍ਹ ਨੂੰ stress ਔਰ ਡਿਪਰੈਸ਼ਨ ਹੋਏਗਾ।
ਹੋਏਗਾ।
ਸੋ ਨੈਗੇਟਿਵ ਥਿੰਕਿੰਗ ਨੂੰ ਵੀ ਇੱਕ ਅਸੀਂ ਇਹ ਦੇਖੀਏ ਕਿ through counselling, through psychotherapy sessions ਉਸ ਨੂੰ ਚੇਂਜ ਕੀਤਾ ਜਾ ਸਕਦਾ ਹੈ।
ਹੂੰ
ਵਿਕਟਰ ਫਰੈਂਕਲ ਇੱਕ ਬਹੁਤ ਵੱਡੇ ਸਾਈਕੋਲੋਜਿਸਟ ਹੋਏ ਨੇ।
ਜੀ।
ਹੋਲੋਕਾਸਟ ਦੇ ਅੰਦਰ ਉਹਨਾਂ ਦਾ ਕੰਮ ਵੀ, ਉਹਨਾਂ ਦੇ ਮਤਲਬ he was a psychiatrist, but ਉਹਨਾਂ ਨੇ ਬਾਅਦ ਚ ਲੋਗੋਥੈਰੇਪੀ ਜਿਹੜੀ ਹੈਗੀ ਹੈ ਉਹ ਵੀ ਡਿਵੈਲਪ ਕੀਤੀ ਕਿ ਮੀਨਿੰਗਫੁਲੀ ਤੁਸੀਂ ਆਪਣੇ ਜੀਵਨ ਨੂੰ ਕਿਵੇਂ ਅੱਗੇ ਵਧਾ ਸਕਦੇ ਹੋ।
ਜੀ।
ਸੋ ਉਹਦੇ ਵਿੱਚ ਉਹਨਾਂ ਦਾ ਵੱਡਾ ਯੋਗਦਾਨ ਇਹੀ ਸੀਗਾ ਕਿ ਇੱਕ ਇਨਸਾਨ ਕੋਲ ਹਮੇਸ਼ਾ ਫਰੀਡਮ ਹੈ।
ਹੂੰ
ਸਭ ਤੋਂ ਵੱਡਾ ਫਰੀਡਮ ਹੈ freedom to choose, freedom of choice, ਕਿ ਇਹ ਤੁਹਾਡੇ ਕੋਲ ਹੈ, ਤੁਸੀਂ ਚੂਜ਼ ਕਰਨਾ ਹੈ ਕਿ ਮੈਂ ਰਿਸਪੌਂਡ ਕਿਵੇਂ ਕਰਨਾ ਹੈ ਹਰ ਸਿਚੁਏਸ਼ਨ ਦੇ ਵਿੱਚ।
ਹੂੰ
ਸੋ ਜੇ ਤੁਸੀਂ ਚੂਜ਼ ਉਸ ਨੂੰ ਬਰੇਵਲੀ ਕਰ ਲੈਂਦੇ ਹੋ, ਤੁਸੀਂ ਇਹ ਸੋਚ ਲੈਂਦੇ ਹੋ ਕੋਈ ਗੱਲ ਨਹੀਂ, ਅਨਦਰ ਡੇ ਉਹ ਤੁਸੀਂ ਰਿਜ਼ੋਲਵ ਕਰ ਲਓਗੇ।
ਜੀ, ਹੂੰ
ਪਰ ਜੇ ਤੁਸੀਂ ਉਸ ਨੂੰ ਇਸ ਤਰ੍ਹਾਂ ਲੈ ਕੇ ਸਮਝ ਜਾਓ ਜ਼ਿੰਦਗੀ ਖਤਮ, then nobody can help you, ਹੈ ਨਾ?
ਹੂੰ ਬਿਲਕੁਲ।
ਸੋ ਕਹਿੰਦੇ ਨੇ ਨਾ ਕਿ ਸਭ ਤੋਂ ਵੱਡੀ ਲੜਾਈ, ਸਭ ਤੋਂ ਵੱਡੀ ਜੰਗ ਤੁਹਾਡੀ ਆਪਣੇ ਨਾਲ ਹੈ, ਕੋਈ ਤੁਹਾਨੂੰ ਨਹੀਂ ਹਰਾ ਸਕਦਾ।
ਬਿਲਕੁਲ। ਆਪਣੇ ਆਪ, ਬਿਲਕੁਲ। ਹੂੰ
ਇਹ ਤੁਹਾਡੀ ਆਪਣੀ ਹੈਗੀ ਹੈ। ਜਦੋਂ ਤੁਸੀਂ ਕਹਿ ਲਓਗੇ ਕਿ ਮੈਂ ਹਾਰ ਗਿਆ, ਤਾਂ ਤੁਹਾਨੂੰ ਕੋਈ ਅੱਗੇ ਲੈ ਕੇ ਨਹੀਂ ਜਾ ਸਕਦਾ।
ਹੂੰ ਮੈਮ, ਟਿਪਸ ਕਿਹੜੇ ਹੋਣੇ ਚਾਹੀਦੇ ਨੇ? ਤੁਹਾਨੂੰ ਕੀ ਲੱਗਦਾ ਵੀ ਇਹਨਾਂ ਚੀਜ਼ਾਂ ਲਈ ਬਹੁਤ ਜ਼ਰੂਰੀ ਚੀਜ਼ਾਂ ਕਿਹੜੀਆਂ ਨੇ?
ਜਸਪ੍ਰੀਤ, ਇਹ ਇੱਕ ਅੱਛੀ ਜ਼ਿੰਦਗੀ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਲਾਈਫ ਮੀਨਸ ਕਿ ਇੱਕ ਜ਼ਿੰਦਗੀ ਜੀਣ ਦਾ ਤੁਹਾਨੂੰ ਇਹ ਲੱਗੇ ਕਿ ਹਾਂ ਵਾਕਈ, you know that is what meaningful life.
ਹੂੰ ਜਿਵੇਂ ਕਹਿੰਦੇ ਹੁੰਦੇ ਵੀ ਇੱਕ ਵਾਰੀ ਆਏ ਆ, ਜਿਵੇਂ ਕਹਿੰਦੇ ਹੁੰਦੇ ਇੱਕ ਵਾਰੀ ਆਏ ਆ, ਜ਼ਿੰਦਗੀ ਇੰਜੋਏ ਕਰਨੀ ਚਾਹੀਦੀ।
ਹਾਂ ਹਾਂ, ਤੇ ਉਹਦੇ ਵਿੱਚ ਮੈਨੂੰ ਇਹ ਲੱਗਦਾ ਹੈ ਕਿ ਹਰ ਚੀਜ਼ ਜਿਹੜੀ ਹੈਗੀ ਹੈ ਇੱਕ ਬੈਲੈਂਸ ਬਣਾ ਕੇ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਚਾਹੇ ਉਹ ਤੁਹਾਡੇ ਰਿਸ਼ਤਿਆਂ ਦੇ ਵਿੱਚ ਬੈਲੈਂਸ ਹੈ, ਇੱਕ ਤੁਹਾਡਾ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਤੁਹਾਡੀ ਜ਼ਿੰਦਗੀ ਦਾ ਪਰਪਸ ਕੀ ਹੈ।
ਹਾਂਜੀ। ਹੂੰ ਹੂੰ
ਜਿਵੇਂ ਇੱਕ ਕਿਤਾਬ ਇਕੀਗਾਈ, ਮੈਂ ਸਾਰੇ ਸਾਰਿਆਂ ਨੂੰ ਕਹੂੰਗੀ ਕਿ ਉਹ ਪੜ੍ਹ ਵੀ ਲਿਓ, ਕਿ ਜ਼ਿੰਦਗੀ ਦਾ ਇੱਕ ਪਰਪਸਫੁਲੀ ਬਤੀਤ ਕਰਨਾ ਚੰਗੇ ਤਰੀਕੇ ਨਾਲ, ਉਹ ਬਹੁਤ ਜ਼ਿਆਦਾ ਜ਼ਰੂਰੀ ਹੈ, ਹੈ ਨਾ?
ਬਿਲਕੁਲ ਜੀ, ਹਾਂ ਜੀ। ਹੂੰ
ਕਿ ਜ਼ਿੰਦਗੀ ਦੇ ਵਿੱਚ ਇੱਕ ਗੋਲ ਨਹੀਂ ਹੈ ਤੁਹਾਡਾ, ਕੋਈ ਪਰਪਸ ਨਹੀਂ ਹੈ, ਉਹ ਚੀਜ਼ ਤੁਹਾਨੂੰ ਕਿਤੇ ਨਾ ਕਿਤੇ ਮੈਂਟਲ ਉਸ ਦੇ ਡਿਸਆਰਡਰਸ ਦੇ ਵਿੱਚ ਲੈ ਕੇ ਜਾਂਦੀ ਹੈ, ਡਿਪਰੈਸ਼ਨ ਵਿੱਚ ਲੈ ਜਾਂਦੀ ਹੈ ਜਾਂ ਐਂਜ਼ਾਇਟੀ ਦੇ ਵਿੱਚ ਲੈ ਜਾਂਦੀ ਹੈ।
ਜੀ।
So it's very important, I would say that everybody, ਸਾਰਿਆਂ ਨੂੰ ਇੱਕ ਜ਼ਿੰਦਗੀ ਦੇ ਵਿੱਚ ਪਰਪਸ, ਕੋਈ ਗੋਲ, ਕੋਈ ਜਿਹਦਾ ਉਹਨੂੰ ਲੱਗੇ ਕਿ ਹਾਂ, this is very important to do, ਉਹ ਜ਼ਰੂਰ ਰੱਖੋ।
ਜੀ।
ਦੂਜਾ ਮੈਂ ਕਹੂੰਗੀ ਆਪਣਾ ਲਾਈਫ ਸਟਾਈਲ ਫੈਕਟਰ।
ਹੂੰ
ਇਸ ਨੂੰ ਜਿੰਨਾ ਅਸੀਂ ਜਿਵੇਂ ਇਕੀਗਾਈ ਕਿਤਾਬ ਦੇ ਵਿੱਚ ਲਿਖਿਆ ਹੋਇਆ ਹੈ ਕਿ ਜਿੰਨੀ ਭੁੱਖ ਹੈ ਉਸ ਤੋਂ ਅੱਸੀ ਪਰਸੈਂਟ ਖਾਣਾ ਚਾਹੀਦਾ ਹੈ, ਠੀਕ ਹੈ, ਤਾਂ ਤਾਂ ਕਿ ਤੁਹਾਡੇ ਜਿਹੜਾ ਹੈਗਾ ਕਿ ਤੁਸੀਂ ਬੈਸਟ ਆਪਣਾ ਆਪਟੀਮਮ ਜਿਹੜੀ ਫਿਜ਼ੀਕਲ ਐਨਰਜੀਜ਼ ਨੇ ਉਹ ਯੂਟਿਲਾਈਜ਼ ਹੁੰਦੀਆਂ ਨੇ।
ਬਿਲਕੁਲ। ਜੀ।
ਤੇ ਕੀ ਖਾ ਰਹੇ ਹੋ ਉਹ ਤੁਹਾਡੇ ਵਿਵਹਾਰ ਦੇ ਉੱਤੇ ਰਿਫਲੈਕਟ ਕਰਦਾ ਹੈ।
ਜੀ।
ਜਿਵੇਂ ਤੁਸੀਂ ਇੱਕ ਛੋਟੇ ਬੱਚੇ ਨੂੰ ਹੀ ਦੇਖ ਲਓ, ਉਹਨੂੰ ਸ਼ੂਗਰ ਦੇ ਦਿਓ, ਹੈ ਨਾ, ਖੰਡ ਦੇ ਦਿਓ ਖਾਣ ਨੂੰ, ਉਹ ਭੱਜਿਆ ਹੀ ਫਿਰੇਗਾ।
ਜੀ ਜੀ। ਹੂੰ
ਸੋ ਉਹ ਜਿਵੇਂ ਵੀ ਤੁਸੀਂ ਜੋ ਵੀ ਲੈ ਰਹੇ ਹੋ, ਕਿ ਜੇ ਤੁਹਾਡੀ ਬਹੁਤ ਜ਼ਿਆਦਾ ਕੈਫੀਨ ਇਨਟੇਕ ਹੈ, ਐਲਕੋਹਲ ਲੈਂਦੇ ਹੋ ਤੁਸੀਂ, ਸਿਗਰਟ ਸਮੋਕ ਕਰਦੇ ਹੋ ਜਾਂ ਕੋਈ ਇਸ ਤਰ੍ਹਾਂ ਦਾ ਬਹੁਤ ਫਰਾਈਡ ਖਾ ਰਹੇ ਹੋ, ਉਹ ਕਿਤੇ ਨਾ ਕਿਤੇ ਤੁਹਾਡੀ ਮਾਨਸਿਕਤਾ ਦੇ ਉੱਤੇ ਵੀ ਤੇ ਹੈਲਥ ਦੇ ਉੱਤੇ ਅਸਰ ਕਰੇਗਾ।
ਅਸਰ ਕਰੂਗਾ। ਹੂੰ
ਇਹੀ ਵੱਡਾ ਕਾਰਨ ਹੈ ਕਿ ਸਾਡੇ ਜਿਹੜੇ ਡਿਸਆਰਡਰਸ ਹੁਣ ਆ ਰਹੇ ਨੇ, ਕਾਰਡੀਓਵੈਸਕੂਲਰ ਹੈਲਥ ਡਿਸਆਰਡਰ ਹੈ, ਹਾਈਪਰਟੈਂਸ਼ਨ ਹੈ, ਉਹ ਤੁਹਾਡੇ ਲਾਈਫ ਸਟਾਈਲ ਫੈਕਟਰ ਨਾਲ ਵੀ ਜੁੜਿਆ ਹੋਇਆ ਹੈ।
ਜੀ।
ਸੋ ਈਟ ਮਾਈਂਡਫੁਲੀ, ਇਹ ਦੇਖ ਕੇ ਖਾਓ ਕਿ ਕਿ ਇਹ ਚੀਜ਼ ਮੇਰੇ ਲਈ, ਸਰੀਰ ਲਈ, ਮੇਰੀ ਮਾਨਸਿਕਤਾ ਲਈ ਕਿਸ ਤਰ੍ਹਾਂ ਦੇ ਨਾਲ ਇਫੈਕਟਿਵ ਹੋਏਗੀ।
ਜੀ। ਜੀ ਜੀ।
And third, I would say ਕਿ ਜਿਹੜੇ ਰਿਸ਼ਤੇ ਨੇ ਆਪਣੇ, ਉਹਨਾਂ ਦੇ ਲਈ ਵੀ ਮਿਹਨਤ ਕਰੋ। ਸਾਰੀ ਜ਼ਿੰਦਗੀ ਅਸੀਂ ਇੱਕ ਕੰਪੀਟੀਸ਼ਨ ਦੇ ਵਿੱਚ ਪਏ ਹਾਂ, ਮੈਂ ਆਹ ਬਣ ਜਾ, ਮੈਂ ਉਹ ਕਰ ਲਾਂ, ਤੇ ਉਸ ਰੇਸ ਦੇ ਵਿੱਚ ਕਿਤੇ ਅਸੀਂ ਅਸੀਂ ਆਪਣੇ ਰਿਸ਼ਤਿਆਂ ਨੂੰ ਛੱਡਦੇ ਜਾ ਰਹੇ ਹਾਂ। ਉਹ ਵੀ ਇੱਕ ਕਾਰਨ ਹੈ ਸਾਡੇ ਮਾਨਸਿਕ ਰੋਗਾਂ ਦਾ।
ਜੀ।
ਸੋ ਆਪਣੇ ਰਿਸ਼ਤੇ ਨੇ ਉਹ ਸਾਂਭ ਕੇ ਰੱਖੋ, ਉਹਨਾਂ ਲਈ ਮਿਹਨਤ ਵੀ ਕਰੋ ਉਹਨਾਂ ਨੂੰ ਸਾਂਭ ਕੇ ਰੱਖਣ ਦੀ।
ਹੂੰ ਐਕਸਰਸਾਈਜ਼ ਦਾ ਤੁਸੀਂ?
Of course, exercise is very important. ਬਹੁਤ ਸਾਰੀ ਰਿਸਰਚ ਇਹ ਹੋਈ ਹੈ ਕਿ ਐਟਲੀਸਟ ਜਿਹੜੇ ਪੰਜ ਦਿਨ ਹਫਤੇ ਦੇ ਵਿੱਚ, ਪੰਜ ਦਿਨ ਚਾਲੀ ਮਿੰਟ ਜਾਂ ਤੀਹ ਤੋਂ ਚਾਲੀ ਮਿੰਟ ਐਕਸਰਸਾਈਜ਼ ਬਹੁਤ ਜ਼ਰੂਰੀ ਹੈ। ਇਹ ਤੁਹਾਡੇ ਅੰਦਰ ਇੱਕ ਪੋਜ਼ਿਟਿਵ ਊਰਜਾ ਲੈ ਕੇ ਆਉਂਦੀ ਹੈ, ਇੱਕ ਤੁਹਾਡੇ ਜਿਹੜੇ ਆਪਾਂ ਜਿਹਨੂੰ ਕਹਿੰਦੇ ਹੈਪੀ ਹਾਰਮੋਨਸ, ਐਂਡੋਰਫਿਨਸ ਨੂੰ ਵੀ ਸਿਕਰੀਟ ਕਰਵਾਉਂਦੀ ਹੈ।
ਹੂੰ ਹੂੰ
So exercise is must, that is also a tip.
ma'am, Environment ਤੁਹਾਨੂੰ ਕੀ ਕੀ ਲੱਗਦਾ, ਐਨਵਾਇਰਮੈਂਟ ਕਿੰਨਾ ਕੁ ਅਸਰ ਕਰਦਾ ਬੰਦੇ ਦੇ ਸਿਹਤ ਦੇ ਉੱਪਰ ਜਾਂ ਉਹਦੀ ਮਾਨਸਿਕਤਾ ਦੇ ਉੱਪਰ?
ਬਹੁਤ ਜ਼ਿਆਦਾ ਅਸਰ ਕਰਦਾ ਹੈ। ਸੋ ਇਸ ਦਾ ਤੁਸੀਂ ਦੇਖ ਲਓ ਕਿ ਜੇ ਫੋਰ ਐਗਜ਼ਾਮਪਲ ਨੋਇਜ਼ ਹੀ ਹੈ, ਸ਼ੋਰ ਸ਼ਰਾਬਾ ਹੈ, ਉਹ ਵੀ ਤੁਹਾਨੂੰ ਅਸਰ ਕਰੇਗਾ। ਤੁਹਾਡੀ ਇਮੋਸ਼ਨਲੀ ਤੁਸੀਂ ਕਈ ਵਾਰੀ ਬਹੁਤ ਐਨਰੇਜਡ ਹੋ ਜਾਂਦੇ ਹੋ ਸ਼ੋਰ ਸ਼ਰਾਬੇ ਦੀ ਜਗ੍ਹਾ ਦੇ ਵਿੱਚ, ਥੋੜੀ ਜ਼ਿਆਦਾ ਦੇਰ ਨਹੀਂ ਰਹਿ ਸਕਦੇ, ਹੈ ਨਾ, ਇਰੀਟੇਟ ਹੋ ਜਾਂਦੇ ਹੋ।
ਜੀ। ਹੂੰ ਇਰੀਟੇਟ ਹੋ ਜਾਂਦਾ। ਹੂੰ
ਹੁਣ ਇਹ ਜਿਵੇਂ ਐਗਜ਼ਾਮਪਲ ਲੈ ਲਓ ਸਰਦੀ ਦਾ ਮੌਸਮ ਤੇ ਗਰਮੀ ਦਾ ਮੌਸਮ, ਉਹ ਵੀ ਐਨਵਾਇਰਮੈਂਟ, ਵਾਤਾਵਰਨ ਤੁਹਾਡੇ ਬਿਹੇਵੀਅਰ ਨੂੰ ਇਫੈਕਟ ਕਰਦਾ ਹੈ।
ਜੀ।
ਜਸਪ੍ਰੀਤ, ਅਸੀਂ ਕਹਿ ਦਿੰਦੇ ਹਾਂ ਸੀਜ਼ਨਲ ਅਫੈਕਟਿਵ ਡਿਸਆਰਡਰ, ਉਹ ਬਹੁਤ ਜ਼ਿਆਦਾ ਗ੍ਰੇ ਏਰੀਆਜ਼ ਦੇ ਵਿੱਚ ਜਿੱਥੇ ਬਹੁਤ ਠੰਡ ਪੈਂਦੀ ਹੈ ਉੱਥੇ ਇਹ ਦੇਖਿਆ ਗਿਆ ਹੈ, ਕਿਉਂਕਿ ਜਦੋਂ ਸੂਰਜ ਬਹੁਤ ਦਿਨ ਨਹੀਂ ਆਉਂਦਾ ਤੇ ਉਹਦੇ ਨਾਲ ਕੀ ਹੁੰਦਾ ਕਿ ਤੁਹਾਡਾ ਜਿਹੜਾ ਮੈਲਾਟੋਨਿਨ ਹੈ, ਵਿਟਾਮਿਨ ਡੀ ਦੀ ਕਮੀ ਦੇ ਨਾਲ ਉਹ ਘਟ ਜਾਂਦਾ ਹੈ, ਤੇ ਜਿਹਦੇ ਨਾਲ ਤੁਹਾਡੇ ਸੈਰੋਟੋਨਿਨ, ਡੋਪਾਮਾਈਨ ਉਹ ਵੀ ਇਫੈਕਟ ਹੁੰਦੇ ਨੇ।
ਹੂੰ ਜੀ ਜੀ।
ਸੋ ਇਸੇ ਲਈ ਅਸੀਂ ਇਹ ਕਹਿੰਦੇ ਹਾਂ ਕਿ ਸਪੈਸ਼ਲੀ ਸਰਦੀਆਂ ਦੇ ਵਿੱਚ ਕਿ ਤੁਹਾਡੀ ਡਾਈਟ ਵੀ ਡਿਫਰੈਂਟ ਹੁੰਦੀ ਹੈ, ਪਲੱਸ ਬੜਾ ਦਿਲ ਕਰਦਾ ਹੈ ਰਜਾਈ ਦੇ ਵਿੱਚ ਬਹਿ ਜਾਓ, ਬਾਹਰ ਨਾ ਨਿਕਲੋ, ਬਹੁਤ ਠੰਡ ਹੈ, but I would rather say ਕਿ ਇਹਨਾਂ ਦਿਨਾਂ ਦੇ ਵਿੱਚ ਕੰਫਰਟ ਜ਼ੋਨ ਤੋਂ ਬਾਹਰ ਨਿਕਲੋ ਔਰ ਜ਼ਰੂਰ ਬਾਹਰ ਵਾਕ ਲਈ ਜਾਓ, ਐਕਸਰਸਾਈਜ਼ ਲਈ ਜਾਓ, ਲੇਕਿਨ ਜੇ ਥੋੜ੍ਹਾ ਜਿਹਾ ਇਹ ਧਿਆਨ ਰੱਖੋ ਕਿ ਜਿਹੜੇ ਬਜ਼ੁਰਗ ਨੇ ਉਹ ਠੰਡ ਤੋਂ ਜ਼ਿਆਦਾ ਧਿਆਨ ਰੱਖਣ, ਕਿਉਂਕਿ ਇਹ ਠੰਡ ਦਾ ਹੀ ਸਮਾਂ ਹੁੰਦਾ ਹੈ ਜਦੋਂ ਬਹੁਤ ਜ਼ਿਆਦਾ ਅਸੀਂ ਦੇਖਦੇ ਹਾਂ ਕਿ ਕਾਰਡੀਓਵੈਸਕੂਲਰ ਡਿਸਆਰਡਰਸ ਇਹ ਸਪੈਸ਼ਲੀ ਵੱਡੀ ਉਮਰ ਦੇ ਵਿੱਚ ਇਹ ਵੀ ਇਸ਼ੂ ਆਉਂਦਾ ਹੈ।
ਹੂੰ ਜੀ। ਹੂੰ
But for young children, youth ਦੇ ਲਈ ਮੈਂ ਕਹੂੰਗੀ ਕਿ ਤੁਸੀਂ ਆਪਣੀ ਐਕਸਰਸਾਈਜ਼ ਦਾ ਰੂਟੀਨ ਰੱਖੋ, ਅੱਛੀ ਡਾਈਟ ਲਓ, ਈਵਨ ਡਾਰਕ ਚਾਕਲੇਟ ਖਾ ਲਓ ਕਿਤੇ, ਉਹ ਵੀ ਤੁਹਾਡੇ ਮੂਡ ਨੂੰ ਅਪਲਿਫਟ ਕਰਦਾ ਹੈ।
ਜੀ,
ਰੋਸ਼ਨੀ ਵਾਲੀ ਜਗ੍ਹਾ ਦੇ ਵਿੱਚ ਤੁਸੀਂ ਜ਼ਰੂਰ ਰਹੋ, ਸੋਸ਼ਲਾਈਜ਼ ਕਰੋ, ਕਾਲ ਕਰੋ ਕਿਸੇ ਨੂੰ ਵੀ ਜਾਂ ਘਰ ਦੇ ਵਿੱਚ ਕਿਸੇ ਨੂੰ ਇਨਵਾਈਟ ਕਰ ਲਓ।
ਹੂੰ ਜੀ।
ਇਹ ਚੀਜ਼ਾਂ ਤੁਹਾਡਾ ਬਫਰ ਕਰਦੀਆਂ ਨੇ, ਤੁਹਾਡੇ ਇੱਕ ਸੋਚ ਨੂੰ ਇੱਕ ਬ੍ਰੇਕ ਦਿੰਦੀਆਂ ਨੇ ਕਿ ਜੋ ਤੁਹਾਡੀ ਐਨਰਜੀਜ਼ ਬਣੀਆਂ ਹੁੰਦੀਆਂ ਨੇ ਤੁਸੀਂ ਉਸ ਤੋਂ ਬਿਯੋਂਡ ਆ ਕੇ ਸੋਚਣ ਲੱਗਦੇ ਹੋ।
ਹੂੰ ਬਿਲਕੁਲ ਸਹੀ ਗੱਲ ਹੈ।
ਹਾਂਜੀ, thank you,
ਬਹੁਤ ਸ਼ੁਕਰੀਆ ਮੈਮ ਤੁਹਾਡਾ, ਤੁਹਾਡਾ ਸਮਾਂ ਲਿਆ ਅਸੀਂ ਤੇ ਜਿਹੜੀਆਂ ਗੱਲਾਂ ਦੇ ਸਾਡੇ ਅੰਦਰ ਡਰ ਰਹਿੰਦਾ ਜਾਂ ਉਹ ਚੀਜ਼ਾਂ ਨੂੰ ਅਸੀਂ ਐਕਸਪਲੇਨ ਹੀ ਨਹੀਂ ਕਰ ਸਕਦੇ, ਸਾਰੀਆਂ ਗੱਲਾਂ ਦੇ ਜਵਾਬ ਦਿੱਤੇ। ਅੱਜ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਸ਼ੁਕਰੀਆ।
thank you.
ਸੋ ਦੋਸਤੋ, ਇਹ ਬਹੁਤ ਮਹੱਤਵਪੂਰਨ ਇੰਟਰਵਿਊ ਰਹੀ ਹੈ ਸਾਡੀ, ਕਿਉਂਕਿ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਅਸੀਂ ਸੁਣੀਆਂ ਵੀ ਨਹੀਂ ਜਾਂ ਅਸੀਂ ਉਹ ਚੀਜ਼ਾਂ ਦੇ ਜਵਾਬ ਮੰਗਦੇ ਹਾਂ, ਪਰ ਹਰ ਬੰਦੇ ਨੂੰ ਇਸ ਗੱਲ ਤੋਂ ਕਿਨਾਰਾ ਕਰ ਲੈਂਦੇ ਨੇ ਵੀ ਯਾਰ ਇਹਦੇ ਨਾਲ ਕੀ ਗੱਲਾਂ ਕਰਾਂਗੇ, ਇਹ ਤਾਂ ਡਿਪਰੈਸ਼ਨ ਦਾ ਮਰੀਜ਼ ਆ। ਪਰ ਡਾਕਟਰ ਨੈਣਾ ਸ਼ਰਮਾ ਹੁਣਾਂ ਨੇ ਸਾਡੀਆਂ ਉਹ ਸਵਾਲਾਂ ਦੇ ਜਵਾਬ ਦਿੱਤੇ। ਜਿਹੜੀਆਂ ਗੱਲਾਂ ਰਹਿ ਗਈਆਂ ਨੇ ਤੁਸੀਂ ਸਾਡੇ ਇਸ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ, ਤਾਂ ਜੋ ਜਿਹੜੀ ਅਗਲੀ ਇੰਟਰਵਿਊ ਆ ਅਸੀਂ ਉਸ ਟੌਪਿਕ ਦੇ ਹਿਸਾਬ ਨਾਲ ਗੱਲ ਕਰਾਂਗੇ। ਬਹੁਤ ਬਹੁਤ ਧੰਨਵਾਦ ਅੱਜ ਦੇ ਲਈ।